ਅੱਜ ਦੇਸ਼ ਦੇ ਵਿੱਚ ਲੋਕ ਬਸੰਤ ਪੰਚਮੀ ਪਤੰਗ ਉਡਾ ਕੇ ਬੜੇ ਹੀ ਚਾਵਾਂ ਨਾਲ ਮਨਾ ਰਹੇ ਹਨ, ਪਰ ਪੰਜਾਬ ਦੇ ਅੰਦਰ ਪਿਛਲੇ ਕਾਫੀ ਦਿਨਾਂ ਤੋਂ ਚਾਇਨਾ ਡੋਰ ਨਾਲ ਕਈ ਲੋਕਾਂ ਦੀ ਮੌਤਾਂ ਤੇ ਕਈ ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋਣ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਹਨ। ਭਾਵੇਂ ਕਿ ਪੰਜਾਬ ਸਰਕਾਰ ਵੱਲੋਂ ਇਸ ਚਾਇਨਾ ਡੋਰ ਨੂੰ ਵੇਚਣ ਤੇ ਸਖਤ ਪਾਬੰਦੀ ਵੀ ਲਗਾਈ ਸੀ, ਪਰ ਫਿਰ ਵੀ ਚਾਇਨਾ ਡੋਰ ਸ਼ਰੇਆਮ ਵਿਕ ਰਹੀ ਹੈ, ਜਿਸ ਦੇ ਨਾਲ ਕਈ ਲੋਕਾਂ ਦੀ ਮੌਤ ਹੋ ਜਾਂਦੀ ਤੇ ਕਈ ਲੋਕ ਜ਼ਖਮੀ ਵੀ ਹੋ ਜਾਂਦੇ ਹਨ। ਇਹੋ ਜਿਹਾ ਇੱਕ ਮਾਮਲਾ ਜ਼ਿਲ੍ਹਾ ਨਵਾਂ ਸ਼ਹਿਰ ਦੇ ਬੰਗਾ ਸ਼ਹਿਰ ਦੇ ਵਿੱਚ ਸਾਹਮਣੇ ਆਇਆ, ਜਦੋਂ ਜੋਗਿੰਦਰ ਸਿੰਘ ਨਾਮ ਦਾ ਇੱਕ ਵਿਅਕਤੀ ਆਪਣੇ ਘਰੋਂ ਕਰੀਬ 4 ਵਜੇ ਕਿਸੇ ਕੰਮ ਲਈ ਆਪਣੀ ਬਾਈਕ ਉੱਤੇ ਸਵਾਰ ਹੋ ਕੇ ਬਾਜ਼ਾਰ ਨੂੰ ਜਾਂਦਾ ਹੈ ਤਾਂ ਉੱਥੇ ਗੜ੍ਹਸ਼ੰਕਰ ਮਾਰਗ ਉੱਤੇ ਇੱਕ ਚਾਇਨਾ ਡੋਰ ਉਸਦੇ ਗਲ ਵਿੱਚ ਫਿਰ ਜਾਂਦੀ ਹੈ, ਜਿਸ ਨਾਲ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ, ਜਿਸ ਨੂੰ ਤੁਰੰਤ ਹੀ ਬੰਗਾ ਸ਼ਹਿਰ ਦੇ ਹਸਪਤਾਲ ਦੇ ਵਿੱਚ ਇਲਾਜ ਲਈ ਲਿਆਂਦਾ ਜਾਂਦਾ ਹੈ।
ਰਤੂ ਸਾਹਿਬ, ਪੇਸ਼ੈਂਟ ਜਿਹੜਾ ਹੈਗਾ ਆ ਜੋਗਿੰਦਰ ਰਾਮ, ਸ਼ਾਮ ਨੂੰ ਸਾਡੇ ਕੋਲ ਪੇਸ਼ੈਂਟ ਆਇਆ ਤੇ ਇਹ ਜੋ ਇਹ ਕਹਿੰਦਾ ਹੈਗਾ ਕਿ ਮੈਂ ਆਪਣੇ ਬਾਈਕ ਤੇ ਆ ਰਿਹਾ ਸੀਗਾ ਤੇ ਮੇਰੇ ਅੱਗੇ ਇੱਕ ਕਾਰ ਜਾ ਰਹੀ ਸੀਗੀ ਤੇ ਸਡਨਲੀ ਕੋਈ ਮੇਰੇ ਧੌਣ ਦੇ ਦੁਆਲੇ ਕੋਈ ਚੀਜ਼ ਆਈ, ਧਾਗੇ ਟਾਈਪ ਆਇਆ, ਜਿਹਨੇ ਕਿ ਅਚਾਨਕ ਜਿਹੜਾ ਹੈਗਾ ਉਹਨੇ ਮੇਰਾ ਗਲਾ ਹੀ ਵੱਢ ਦਿੱਤਾ। ਕਾਫੀ ਖੂਨ ਵਗ ਰਿਹਾ ਸੀ। ਮੈਂ ਖੂਨ ਦੇ ਉੱਤੇ ਆਪਣਾ ਰੁਮਾਲ ਬੰਨ੍ਹਿਆ ਆਪਣੇ ਜ਼ਖਮ ਦੇ ਉੱਤੇ, ਆਪ ਹੀ ਮੋਟਰਸਾਈਕਲ ਚਲਾਇਆ ਤੇ ਘਰ ਗਿਆ। ਘਰੋਂ ਫਿਰ ਆਪਣੇ ਬੰਦਿਆਂ ਨੂੰ ਨਾਲ ਲੈ ਕੇ ਸਾਡੇ ਕੋਲ ਹਸਪੀਟਲ 'ਚ ਦਾਖਲ ਹੋਇਆ। ਸਟਿਚਿੰਗ ਕੀਤੀ ਵੇਲੇ ਜਿਹੜਾ ਪੇਸ਼ੈਂਟ ਹੈਗਾ ਆ ਸਾਡਾ ਖਤਰੇ ਤੋਂ ਬਾਹਰ ਹੈ। ਇਹ ਪੇਸ਼ੈਂਟ ਦੀ ਕੋਈ ਖੁਸ਼ਕਿਸਮਤੀ ਸੀ ਕਿ ਜਿਹੜਾ ਸਾਹ ਲੈਣ ਵਾਲੀ ਨਾਲੀ ਉਹ ਬਿਲਕੁਲ ਨੰਗੀ ਸੀ ਇਸ ਜ਼ਖਮ 'ਚ। ਜੇ ਉਹਦੇ ਵਿੱਚ ਵੀ ਉਹ ਧਾਗਾ ਜਿਹੜਾ ਸੀ, ਚਾਈਨੀ ਡੋਰ, ਜੇ ਉਹ ਫਿਰ ਜਾਂਦੀ, ਫਿਰ ਇਹਨਾਂ ਦੀ ਜਾਨ ਨੂੰ ਖਤਰਾ ਹੋ ਸਕਦਾ ਸੀ। ਤੇ ਦੂਜੀ ਗੱਲ ਇਹ ਹੈ ਕਿ ਜਿਹੜੀਆਂ ਵੱਡੀਆਂ ਵੈਸਲਸ ਹੈਗੀਆਂ, ਖੂਨ ਦੀਆਂ ਅੰਤੜੀਆਂ ਵੱਡੀਆਂ ਜਿਹੜੀਆਂ ਸਾਈਡਾਂ ਤੇ ਸੀ, ਉਹ ਬਚ ਗਈਆਂ। ਜਿਹੜੀਆਂ ਛੋਟੀਆਂ ਅੰਤੜੀਆਂ ਤੋਂ ਉਹ ਸਾਰੀਆਂ ਕੱਟ ਹੋਣੀਆਂ ਸੀ, ਉਹ ਅਸੀਂ ਫੜ ਕੇ ਤੇ ਵੂੰਡ ਨੂੰ ਸਟਿਚ ਕਰ ਦਿੱਤਾ। ਟਾਂਕੇ ਕੋਈ 17-18 ਟਾਂਕੇ ਲੱਗੇ। ਇਹ ਜਿਹੜਾ ਜ਼ਖਮ ਸੀ, ਇਹ ਦੋ ਲੇਅਰ ਦੇ ਵਿੱਚ ਅਸੀਂ ਸਟਿਚ ਕੀਤਾ, ਟੂ ਲੇਅਰਸ। ਜਿਹੜਾ ਥੱਲਲਾ ਲੇਅਰ ਸੀਗਾ, ਉਹ ਜਿਹੜੇ ਧਾਗੇ ਡਿਜ਼ੋਲਵ ਹੋ ਜਾਂਦੇ ਆ, ਉਹ ਉੱਥੇ ਉਹ ਸਿਊਚਰ ਵਰਤਿਆ। ਉੱਪਰ ਅਸੀਂ ਨਾਈਲਸ 30 ਦੇ ਨਾਲ ਸਟਿਚਿੰਗ ਕੀਤੀ ਆ ਤੇ ਪੇਸ਼ੈਂਟ ਸਟੇਬਲ ਹੈ। ਪੇਸ਼ੈਂਟ ਕਿ ਇਹ ਜਿਹੜੀ ਚਾਈਨੀ ਡੋਰ ਜਿਹੜੀ ਹੈਗੀ ਆ, ਇਹ ਬਿਲਕੁਲ ਬੰਦ ਹੋਣੀ ਚਾਹੀਦੀ ਹੈ। ਬੱਚੇ ਹੈਗੇ ਆ, ਹਰੇਕ ਫੈਮਿਲੀ ਨੂੰ ਚਾਹੀਦਾ ਹੈ ਕਿ ਆਪਣੇ ਬੱਚਿਆਂ ਨੂੰ ਇਹ ਪਤੰਗ ਉਡਾਉਣ ਲਈ ਇਹ ਡੋਰ ਦੀ ਜਿਹੜੀ ਵਰਤੋਂ ਨਾ ਕਰਨ।
ਨਵਾਂ ਸ਼ਹਿਰ ਤੋਂ ਬਿਊਰੋ ਰਿਪੋਰਟ, SMZ news.